ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਪੈਸਾ ਇੱਕ ਧੇਲਾ ਨੀ ਸੱਸੇ, ਇਹ ਕੀ, ਇਹ ਕੀ ਰੌਣਕ ਮੇਲਾ ਨੀ ਸੱਸੇ, ਇਹ ਕੀ, ਇਹ ਕੀ ਰੌਣਕ ਮੇਲਾ ਨੀ ਸੱਸੇ, ਇਹ ਕੀ।
ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ ਔਰ ਸਵਾਗਤ ਹੈ ਜੀ ਤੁਹਾਡਾ ਆਪਣਾ ਇਸ ਚੈਨਲ ਤੇ। ਔਰ ਅੱਜ ਮੈਂ ਤੁਹਾਡੇ ਲਈ ਇੱਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਇਹ ਗੀਤ ਅੱਜ ਕੱਲ੍ਹ ਦੇ ਮਾਹੌਲ ਦੇ ਮੁਤਾਬਿਕ ਇੱਕ ਗਰੀਬ ਘਰ ਦੀ ਕੁੜੀ ਦਾ ਅਮੀਰ ਘਰ ਦੇ ਮੁੰਡੇ ਨਾਲ ਵਿਆਹ ਹੋਣ ਜਾ ਰਿਹਾ ਹੈ ਤੇ ਉਹਨਾਂ ਦੇ ਆਪਸੀ ਤਾਲਮੇਲ ਨੂੰ ਬਿਆਨ ਕਰਦਾ ਇਹ ਗੀਤ ਹੈ ਜੀ। ਅਸਲ ਵਿੱਚ ਆਪਾਂ ਗੀਤਾਂ ਵਿੱਚ ਵੀ ਅਸਲੀਅਤ ਵੇਖ ਸਕਦੇ ਹਾਂ, ਕਿਉਂਕਿ ਕੁਝ ਗੀਤ ਅਸਲੀਅਤ ਹੀ ਦਰਸਾਉਂਦੇ ਹਨ। ਔਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ।
ਤੂੰ ਟੁੱਥ ਬਰਸ਼ ਲੈਣ ਵੀ ਮੌਲਾਂ ਦੇ ਵਿੱਚ ਜਾਨਾ ਏ, ਤੂੰ ਟੁੱਥ ਬਰਸ਼ ਲੈਣ ਵੀ ਮੌਲਾਂ ਦੇ ਵਿੱਚ ਜਾਨਾ ਏ। ਸਾਡੇ ਘਰ ਦਾ ਰਾਸ਼ਨ ਮਿਲ ਜਾਂਦਾ ਏ ਸਭ ਹੱਟੀ ਤੇ, ਵੇ ਸਾਡੇ ਘਰ ਦਾ ਰਾਸ਼ਨ ਮਿਲ ਜਾਂਦਾ ਏ ਸਭ ਹੱਟੀ ਤੇ। ਤੇਰੀ ਮੋਮ ਕਿਚਨ ਵਿੱਚ ਵੇ, ਤੇਰੀ ਮੋਮ ਕਿਚਨ ਵਿੱਚ ਨਿਊਡਲ ਟੋਸਟ ਤਲਦੀ ਏ। ਮੇਰੀ ਬੇਬੇ ਰੋਟੀਆਂ ਥੱਪਦੀ ਬਹਿ ਕੇ ਭੱਠੀ ਤੇ, ਵੇ ਮੇਰੀ ਬੇਬੇ ਰੋਟੀਆਂ ਥੱਪਦੀ ਬਹਿ ਕੇ ਭੱਠੀ ਤੇ। ਮੈਂ ਸੁਣਿਆ ਹੋਮ ਥੀਏਟਰ ਘਰ ਬਣਵਾਇਆ ਤੂੰ ਸੱਜਣਾ, ਵੇ ਮੈਂ ਸੁਣਿਆ ਹੋਮ ਥੀਏਟਰ ਘਰ ਬਣਵਾਇਆ ਤੂੰ ਸੱਜਣਾ। ਸਾਡਾ ਮਰਫੀ ਰੇਡੀਓ ਚੱਲਦਾ ਨਹੀਂ ਬਿਨ ਥੱਪੜ ਤੋਂ, ਵੇ ਸਾਡਾ ਮਰਫੀ ਰੇਡੀਓ ਚੱਲਦਾ ਨਹੀਂ ਬਿਨ ਥੱਪੜ ਤੋਂ। ਤੇਰੀ ਕਾਰ ਵਾਸ਼ ਨਿੱਤ ਵੇ, ਤੇਰੀ ਕਾਰ ਵਾਸ਼ ਨਿੱਤ ਵੇ, ਤੇਰੀ ਕਾਰ ਵਾਸ਼ ਨਿੱਤ ਲਿਫਟ ਪੰਪ ਤੇ ਹੁੰਦੀ ਏ। ਮੇਰਾ ਵੀਰ ਟਰੈਕਟਰ ਧੋ ਲੈਂਦਾ ਏ ਛੱਪੜ ਤੋਂ, ਵੇ ਵੇ ਮੇਰਾ ਵੀਰ ਟਰੈਕਟਰ ਧੋ ਲੈਂਦਾ ਏ ਛੱਪੜ ਤੋਂ। ਤੇਰੀ ਨਵੀਂ ਬਲੈਰੋ ਫੋਰ ਲੇਨ ਤੇ ਘੁੰਮਦੀ ਆ ਸੱਜਣਾ, ਵੇ ਤੇਰੀ ਨਵੀਂ ਬਲੈਰੋ ਫੋਰ ਲੇਨ ਤੇ ਘੁੰਮਦੀ ਆ ਸੱਜਣਾ।
ਮੇਰਾ ਸਾਈਕਲ ਖੜ੍ਹ ਜਾਂਦਾ ਏ ਵਿੱਚ ਰਾਹ ਦੇ ਵੇ, ਮੇਰਾ ਸਾਈਕਲ ਖੜ੍ਹ ਜਾਂਦਾ ਏ ਵਿੱਚ ਰਾਹ ਦੇ ਵੇ। ਤੂੰ CCD ਵਿੱਚ ਬੈਠ ਕੌਫੀਆਂ ਪੀਨਾ ਏ, ਤੂੰ CCD ਵਿੱਚ ਬੈਠ ਕੌਫੀਆਂ ਪੀਨਾ ਏ ਸੱਜਣਾ। ਸਾਡਾ ਸਾਰਾ ਟੱਬਰ ਲੱਗਿਆ ਗੁੜ ਦੀ ਚਾਹ ਉੱਤੇ ਵੇ, ਸਾਡਾ ਸਾਰਾ ਟੱਬਰ ਲੱਗਿਆ ਗੁੜ ਦੀ ਚਾਹ ਉੱਤੇ। ਤੇਰੇ ਕਾਲਜ ਦੀ ਐਡਮਿਸ਼ਨ ਫੀਸ ਜਿੰਨੀ ਹੈ, ਤੇਰੇ ਕਾਲਜ ਦੀ ਐਡਮਿਸ਼ਨ ਫੀਸ ਜਿੰਨੀ ਹੈ ਸੱਜਣਾ, ਸਾਨੂੰ ਮਸਾਂ ਹੀ ਓਨੇ ਬਚਦੇ ਸੱਜਣਾ ਹਾੜੀ ਤੋਂ ਵੇ, ਸਾਨੂੰ ਮਸਾਂ ਹੀ ਓਨੇ ਬਚਦੇ ਸੱਜਣਾ ਹਾੜੀ ਤੋਂ। ਸ਼ਾਹਾਂ ਦਾ ਕਰਜ਼ਾ ਵੇ, ਸ਼ਾਹਾਂ ਦਾ ਕਰਜ਼ਾ ਵੇ, ਬੈਂਕਾਂ ਦਾ ਕਰਜ਼ਾ ਲਾਹੁੰਦਾ ਭਾਵੇਂ ਮੇਰੇ ਵੀਰ ਦੇ। ਸ਼ਾਹਾਂ ਦਾ ਕਰਜ਼ਾ ਵੇ, ਬੈਂਕਾਂ ਦਾ ਕਰਜ਼ਾ ਲਾਹੁੰਦਾ, ਮੇਰੇ ਵੀਰ ਦੇ ਚਿੱਟੇ ਝਾਕਣ ਲੱਗ ਪਏ ਦਾੜ੍ਹੀ ਚੋਂ ਵੇ, ਮੇਰੇ ਵੀਰ ਦੇ ਚਿੱਟੇ ਝਾਕਣ ਲੱਗ ਪਏ ਦਾੜ੍ਹੀ ਤੋਂ। ਤੂੰ ਟੁੱਥ ਬਰਸ਼ ਲੈਣ ਵੀ ਮੌਲਾਂ ਦੇ ਵਿੱਚ ਜਾਨਾ ਏ ਸੱਜਣਾ, ਸਾਡੇ ਘਰ ਦਾ ਰਾਸ਼ਨ ਮਿਲ ਜਾਂਦਾ ਏ ਸਭ ਹੱਟੀ ਤੇ ਵੇ, ਸਾਡੇ ਘਰ ਦਾ ਰਾਸ਼ਨ ਮਿਲ ਜਾਂਦਾ ਏ ਸਭ ਹੱਟੀ ਤੇ।